ਇਹ ਅੱਜ ਫਲੈਗ ਮਾਰਚ ਐਕਚੁਅਲੀ ਅਸੀਂ ਹੁਣ ਟਰਨ ਵਾਈਜ਼ ਇਸ ਜ਼ਿਲ੍ਹੇ 'ਚ ਸਾਡੀ ਵਾਰੀ ਸਰ ਆਉਂਦੀ ਰਹਿੰਦੀ ਆ ਪਹਿਲਾਂ ਵੀ 2-3 ਵਾਰ ਹੀ ਫਲੈਗ ਮਾਰਚ ਕਰ ਚੁੱਕੇ ਆ ਇਹ ਮਾਨਯੋਗ ਐਸਐਸਪੀ ਸਾਹਿਬ ਹਿਸ਼ਾਰਪੁਰ ਸ੍ਰੀ ਸਰੇਂਦਰ ਲੰਬਾ ਜੀ ਦੀਆਂ ਹਦਾਇਤਾਂ ਤੇ ਆਉਣ ਵਾਲੀਆਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਹ ਪੈਰਾਮਿਲਟਰੀ ਫੋਰਸ ਬੀਐਸਐਫ ਦੇ ਜਵਾਨ ਮਿਲੇ ਆ ਜਿਨ੍ਹਾਂ ਨੂੰ ਲੈ ਕੇ ਅਸੀਂ ਸਿਟੀ ਏਰੀਆ ਗੜਸ਼ੰਕਰ ਦੇ ਵਿੱਚ ਪਹਿਲਾ ਫਲੈਗ ਮਾਰਚ ਕਰਾਂਗੇ ਫਿਰ ਸੈਂਸ ਟੂ ਪੁਆਇੰਟਾਂ ਦੇ ਨਾਕੇਬੰਦੀ ਕਰਾਂਗੇ ਤੇ ਉਸ ਤੋਂ ਬਾਅਦ ਜਿਹੜੇ ਸਾਡੇ ਡਰੱਗ ਅਫੈਕਟਡ ਜਾਂ ਹੋਰ ਸੈਸਟਿਵ ਪਿੰਡਿਆ ਉੱਥੇ ਅਸੀਂ ਸਰਚ ਕਰਵਾਵਾਂਗੇ ਇਹਨਾਂ ਨੂੰ ਨਾਲ ਲੈ ਕੇ ਆਪਣੇ ਸਿਟੀ ਏਰੀਆ ਗੜਸ਼ੰਕਰ ਦੇ ਏਰੀਆ ਦੇ ਵਿੱਚ ਇਹ ਲਗਾਤਾਰ ਚੈੱਕਿੰਗ ਜਿਹੜਾ ਵੀ ਕੀਤੀ ਜਾ ਰਹੀ ਹੈ ਇਲੈਕਸ਼ਨ ਲਈ ਹਾਂਜੀ ਹਾਂਜੀ ਲਗਾਤਾਰ ਲਗਾਤਾਰ ਇਹ ਚੱਲੇਗਾ ਅਪ ਟੂ ਇਲੈਕਸ਼ਨ ਖਾਸ ਕਰਕੇ ਆਪਣੇ ਜਦੋਂ ਪੋਲਿੰਗ ਹੋਊਗੀ ਤਦ ਤੱਕ ਰੈਗੂਲਰ ਇਹ ਪ੍ਰੈਕਟਿਸ ਚੱਲੇਗੀ ਤਾਂ ਜੋ ਮਾੜੇ ਅਨਸਰਾਂ ਨੂੰ ਇਹ ਇੱਥੋਂ ਨੱਥ ਪਾਈ ਜਾ ਸਕੇ ਤੇ ਮਾੜੇ ਕੰਮਾਂ ਤੋਂ ਪਾਸੇ ਰੱਖਿਆ ਜਾ ਸਕੇ